ਘਰੋਂ ਦਵਾ ਲੈਣ ਗਈ ਔਰਤ ਦੀ ਲਾਸ਼ ਨਗਨ ਹਾਲਤ 'ਚ ਗੁਰਾਇਆ ਦੇ ਛੱਪੜ 'ਚੋਂ ਮਿਲੀ। ਫਿਲੌਰ, 19 ਨਵੰਬਰ। ਫਿਲੌਰ ਦੇ ਨਜ਼ਦੀਕੀ ਪਿੰਡ ਆਸ਼ਾਹੂਰ ਦੀ ਇੱਕ ਗੁੱਜਰ ਭਾਈਚਾਰੇ ਦੀ ਔਰਤ ਜੋ ਕਿ 2 ਦਿਨਾਂ ਤੋਂ ਲਾਪਤਾ ਸੀ, ਉਸ ਦੀ ਲਾਸ਼ ਗੁਰਾਇਆ ਵਿਖੇ ਛੱਪੜ 'ਚੋਂ ਨਗਨ ਹਾਲਤ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸਬੰਧੀ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਔਰਤ ਸਕੂਰਾ ਦੇ ਪਤੀ ਲਿਆਕਤ ਅਲੀ ਨੇ ਦੱਸਿਆ ਕਿ ਉਸ ਦੀ ਪਤਨੀ ਸਕੂਰਾ ਜੋ ਕਿ 2 ਦਿਨ ਪਹਿਲਾਂ ਦਵਾਈ ਲੈਣ ਗਈ ਸੀ, ਵਾਪਸ ਘਰ ਨਹੀਂ ਆਈ, ਜਿਸ ਦਾ ਫੋਨ ਵੀ ਬੰਦ ਆ ਰਿਹਾ ਸੀ, ਜਿਸ ਦੀ ਭਾਲ ਕੀਤੀ ਜਾ ਰਹੀ ਸੀ। ਜਿਸ ਤੋਂ ਬਾਅਦ ਉਹਨਾਂ ਨੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਫਿਲੌਰ ਥਾਣੇ ਵਿੱਚ ਕੀਤੀ ਤੇ ਉਹਨਾਂ ਨੂੰ ਕਿਸੇ ਵਿਅਕਤੀ ਤੇ ਸ਼ੱਕ ਵੀ ਸੀ, ਜਿਸ ਤੋਂ ਬਾਅਦ ਸੋਮਵਾਰ ਨੂੰ ਪਿੰਡ ਦੇ ਮੋਹਤਬਰਾਂ ਤੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਸ਼ੱਕ ਜ਼ਾਹਿਰ ਕੀਤਾ ਤੇ ਪੁਲਿਸ ਨੇ ਸਖਤੀ ਨਾਲ ਉਸ ਵਿਅਕਤੀ ਤੋਂ ਕੀਤੀ ਗਈ ਪੁੱਛਗਿੱਛ ਤੋਂ ਬਾਅਦ ਉਕਤ ਵਿਅਕਤੀ ਨੇ ਦੱਸਿਆ ਕਿ ਉਸਨੇ ਉਸ ਦੀ ਪਤਨੀ ਦਾ ਕਤਲ ਕਰਕੇ ਲਾਸ਼ ਨੂੰ ਗੁਰਾਇਆ ਵਿਖੇ ਛੱਪੜ ਵਿੱਚ ਸੁੱਟ ਦਿੱਤਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਦੋਸ਼ੀ ਲੜਕੇ ਦੀ ਨਿਸ਼ਾਨਦੇਹੀ ਤੇ ਛੱਪੜ ਵਿੱਚੋਂ ਲਾਸ਼ ਬਰਾਮਦ ਕੀਤੀ ਅਤੇ ਮ੍ਰਿਤਕ ਦੇ ਪਤੀ ਲਿਆਕਤ ਅਲੀ ਦੇ ਬਿਆਨਾਂ ਤੇ ਧਾਰਾ 103238 BNS ਤਹਿਤ ਕਾਰਵਾਈ ਕਰਦਿਆਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਗੈਰੀ ਸਾਹਿਬ ਸਾਡੇ।
ਚਲੋ ਠੀਕ ਹੈ, ਸ਼ਾਬਾਸ਼।
ਬੜੀ ਜੀ ਜਗਬਾਣੀ ਤੇ ਪਾਉਣੀ ਹੈ?
ਹਾਂਜੀ, ਹਾਂਜੀ।
ਜਗਬਾਣੀ ਤੇ?
ਨਹੀਂ, ਪੰਜਾਬੀ ਸੀ।
ਪੰਜਾਬੀ।
ਕਿਉਂ?
ਤੇ ਅਜੀਤ ਕਿਹਨੇ ਭੇਜਣੀ ਹੈ ਜੀ?
ਡਾਕਟਰ ਸਾਹਿਬ, ਇਹ ਇੱਕ ਮਰਡਰ ਦਾ ਮੈਟਰ ਸਾਹਮਣੇ ਆਇਆ ਸੀਗਾ ਕੱਲ੍ਹ ਬੀਤੀ ਦਾ, ਕੀ ਕਹਿਣਾ ਚਾਹੁੰਦੇ ਆ ਤੇ ਕੀ ਅੱਜ ਹੋਇਆ, ਅੱਜ ਪ੍ਰੈਸ ਕਾਨਫਰੰਸ ਕਰਨ ਦੇ?
ਮਰਡਰ ਦਾ ਕੇਸ ਜਿਹੜਾ ਸੀ, ਉਹ 'ਚ ਅਸੀਂ ਥਾਣਾ ਫਿਲੌਰ ਵਿਖੇ 309 ਨੰਬਰ FIR ਦਰਜ ਕੀਤੀ ਗਈ ਹੈਗੀ ਆ। ਇਹ ਲਿਆਕਤ ਅਲੀ ਸੀ, ਉਹਦੀ ਵਾਈਫ ਜਿਹੜੀ ਸੀ ਉਹ ਬੰਗਾ ਸਾਈਡ ਤੋਂ ਮੈਡੀਸਨ ਲੈਣ ਗਈ ਸੀ। ਉਹ ਥਾਣਾ ਦੇ ਵਿੱਚ ਕੰਪਲੇਂਟ ਕੀਤੀ ਕਿ ਮੇਰੀ ਵਾਈਫ ਜਿਹੜੀ ਆ ਵੀ ਉਹ ਵਾਪਸ ਨਹੀਂ ਆਈ ਤੇ ਮੈਨੂੰ ਪੂਰਾ ਯਕੀਨ ਹੈਗਾ ਵੀ ਉਸ ਦੀ ਮੌਤ ਜਿਹੜੀ ਆ ਉਹ ਲਿਆਕਤ ਅਲੀ ਜਿਹੜਾ ਗੁੱਜਰਾਂ ਦੇ ਡੇਰੇ ਗੜੇ ਪਿੰਡ ਦੇ ਨਜ਼ਦੀਕ ਰਹਿੰਦਾ, ਉਹਨੇ ਮੇਰੀ ਵਾਈਫ ਜਿਹੜੀ ਆ ਉਹਨੂੰ ਮਾਰ ਦਿੱਤਾ ਹੈਗਾ।
ਡਾਕਟਰ ਸਾਹਿਬ, ਕੀ ਕਾਰਨ ਕੀ ਸੀ ਮਾਰਨ ਦਾ, ਕੀ ਮਕਸਦ ਸੀ?
ਮਰਨ ਦਾ ਕਾਰਨ ਇਹ ਸੀ ਇਸ ਲੜਕੀ ਦਾ ਵੀ ਇਹਦੇ ਨਜਾਇਜ਼ ਤਾਲੁਕਾਤ ਸਨ ਇਹ ਲਿਆਕਤ ਅਲੀ ਨਾਲ ਇੱਕ 6-7 ਮਹੀਨੇ ਤੋਂ। ਉਹਦੇ ਵਿੱਚ ਇਹਨਾਂ ਨੂੰ ਜਦੋਂ ਆਪਸ ਵਿੱਚ ਅਣਬਣ ਹੋ ਗਈ ਤੇ ਦੁਬਾਰਾ ਜਿਹੜਾ ਸੀ ਉਹ ਗੁਰਾਇਆਂ ਦੇ ਨਜ਼ਦੀਕ ਅੱਟਾ ਨਹਿਰ ਦੇ ਨਜ਼ਦੀਕ ਇਹਨੂੰ ਮਤਲਬ ਕਿ ਬੁਲਾ ਕੇ ਤੇ ਉੱਥੇ ਇਹਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ।
ਕੀ ਪਤਾ ਕਿੱਦਾਂ ਲੱਗਾ ਜੀ ਉਹ ਪਾਣੀ 'ਚ ਡੈੱਡ ਬੋਡੀ ਤਰ ਰਹੀ ਸੀ?
ਇਹ ਜਦੋਂ ਦੋਸ਼ੀ ਜਿਹੜਾ ਸੀ ਉਹ 'ਤੇ ਫੌਰੀ ਕਾਰਵਾਈ ਕਰਦਿਆਂ ਹੋਇਆ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀ, ਉਹਨਾਂ ਨੇ 5 ਘੰਟਿਆਂ ਦੇ ਵਿੱਚ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਉਹਦਾ ਫਰਦ ਇਨਕਸ਼ਾਫ ਜਿਹੜਾ ਸੀ, ਉਹਦੇ ਮੁਤਾਬਕ ਹੀ ਜਿਹੜੀ ਲਾਸ਼ ਜਿਹੜੀ ਹੈ ਫਿਰ ਬਰਾਮਦ ਕੀਤੀ ਗਈ ਸੀ।
ਨਹੀਂ, ਪਰਿਵਾਰ ਵੱਲੋਂ ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਕਰਾਈ ਹੋਈ ਸੀ?
ਇਹ ਪਰਿਵਾਰ ਵੱਲੋਂ ਆਪਣੇ ਤੌਰ ਦੇ ਉੱਤੇ ਉਹਨੂੰ ਲੱਭਿਆ ਜਾ ਰਿਹਾ ਸੀ। ਜਦੋਂ ਉਹਨਾਂ ਨੇ ਥਾਣਾ ਦੇ ਵਿੱਚ ਆ ਕੇ ਬਿਆਨ ਲਿਖਵਾਇਆ ਤੇ ਉਹਦੇ ਤੇ ਫੌਰੀ ਕਾਰਵਾਈ ਕਰਕੇ ਤੇ ਇਹ ਜਿਹੜਾ ਇਹ 302 ਦਾ ਮਰਡਰ ਕੇਸ ਸੀ, ਇਹਨੂੰ 5 ਘੰਟਿਆਂ ਦੇ ਵਿੱਚ ਸੋਲਵ ਕਰ ਲਿਆ ਗਿਆ।
ਕਿੰਨੇ ਵਿਅਕਤੀ ਸੀਗੇ ਇਹਦੇ ਵਿੱਚ ਇਨਵੋਲਵ?
ਇਹਦੇ ਵਿੱਚ ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਆ, ਉਹਦੇ ਵਿੱਚ ਦੋ ਵਿਅਕਤੀ ਨੇ, ਇਹ ਦੋਨੋਂ ਹੀ ਸਕੇ ਭਰਾ ਨੇ। ਇਹ ਦੂਸਰਾ ਬ੍ਰਦਰ ਜਿਹੜਾ ਹੈਗਾ ਇਹਦਾ, ਉਹ ਗਨੀ ਹੈਗਾ, ਅਬਦੁਲ ਗਨੀ ਤੇ ਲਿਆਕਤ ਅਲੀ।
ਕੋਈ ਰੇਪ ਦਾ ਮਾਮਲਾ ਵੀ ਸਾਹਮਣੇ ਆ ਰਿਹਾ, ਕੀ ਹੋਇਆ ਉਹਨਾਂ ਦੇ?
ਇਹ ਦੌਰਾਨੇ ਜਦੋਂ ਮੈਡੀਕਲ ਰਿਪੋਰਟ ਜਿਹੜੀ ਹੈ ਇਹਦਾ ਜਿਹੜਾ ਬੋਰਡ ਰਾਹੀਂ ਅਸੀਂ ਮੈਡੀਕਲ ਕਰਵਾਇਆ ਗਿਆ ਹੈਗਾ, ਉਹ ਜਦੋਂ ਰਿਪੋਰਟ ਆਉਣ ਤੋਂ ਬਾਅਦ ਇਹਦੇ ਬਾਰੇ ਜੋ
ਇੱਕ ਫੋਨ ਵੀ ਉਹਦਾ ਬੰਦ ਹੋ ਗਿਆ ਸੀ ਉਸ ਦਿਨ ਹੀ ਲਗਾਤਾਰ ਹੀ।
ਹਾਂ, ਉਹਦਾ ਫੋਨ ਜਿਹੜਾ ਬੰਦ ਹੋ ਗਿਆ ਸੀ, ਉਹ ਫੋਨ ਦੋਨੋਂ ਹੀ ਜਿਹੜਾ ਅਕਿਊਜ਼ਡ ਹੈਗੀ ਆ, ਜਿਹੜਾ ਹੈਗਾ ਉਹਦਾ ਤੇ ਜਿਹੜੀ ਮਰਨ ਵਾਲੀ ਲੜਕੀ ਹੈਗੀ ਆ, ਉਹਨਾਂ ਦੋਨਾਂ ਦਾ ਹੀ ਅਸੀਂ ਜਿਹੜਾ ਵਾ ਉਹ ਫੋਨ ਜਿਹੜਾ ਬਰਾਮਦ ਕਰ ਲਿਆ ਹੈਗਾ।
ਇੱਕ ਵਿਅਕਤੀ ਕਰ ਲਿਆ, ਦੂਸਰਾ ਬਕਾਇਆ ਰਹਿੰਦਾ?
ਦੂਸਰਾ ਵਿਅਕਤੀ ਫਰਾਰ ਆ, ਉਸ ਤੇ ਰੇਡ ਕੀਤੀ ਜਾ ਰਹੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਇਕੱਲਾ ਹੀ ਸੀ ਜਾਂ ਹੋਰ ਕੋਈ ਨਾਲ, ਹੋਰ ਕਿੰਨੇ ਸਾਥੀ ਸੀ ਹੋਰ ਕੋਈ ਨਾਲ?
ਦੋ ਦੋਸ਼ੀ ਨੇ ਜੀ, ਦੋ ਜਣੇ ਸਨ ਇਕੱਠੇ, ਦੋਨੋਂ ਹੀ ਸਕੇ ਭਰਾ।
ਹੋਰ ਕੋਈ ਸਾਥੀ? ਓਕੇ।